ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Aman joginder vlog ਤੇ। ਉਮੀਦ ਕਰਦੀ ਹਾਂ ਵਧੀਆ। ਜਿਵੇਂ ਕਿ ਹਜ਼ੂਰ ਸਾਹਿਬ ਦੀਆਂ ਆਪਣੀਆਂ ਵੀਡੀਓ ਬਣੀਆਂ ਹੋਈਆਂ ਸੀ, ਥੋੜ੍ਹਾ ਜਿਹਾ ਲੇਟ ਹੋ ਗਈਆਂ ਸੀਗੀਆਂ ਤੇ ਆਪਾਂ ਹੁਣ ਇਹ ਸਾਰੀਆਂ ਵੀਡੀਓ ਸ਼ੇਅਰ ਕਰ ਰਹੇ ਹਾਂ।
ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਿਆ ਹੈ।
ਇਹ ਬਿਦਰ ਦਾ ਗੁਰਦੁਆਰਾ ਸਾਹਿਬ ਆ, ਮਾਤਾ ਭਾਗ ਕੌਰ ਦਾ, ਜਨਵਾੜਾ 'ਚ, ਜੋ ਨਾਨਕ ਝੀਰਾ ਜਾਂਦੇ ਵਕਤ ਆਉਂਦਾ ਹੈਗਾ ਜੀ।
ਇਹ ਗੁਰਦੁਆਰਾ ਸਾਹਿਬ ਸ਼੍ਰੀ ਹਜ਼ੂਰ ਸਾਹਿਬ ਤੋਂ 80 ਕਿਲੋਮੀਟਰ ਦੀ ਦੂਰੀ ਤੇ ਬਣਿਆ ਜੀ ਅਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ ਦੀ 100 ਕਿਲੋਮੀਟਰ ਹੋਰ ਅੱਗੇ ਹੈ।
ਇਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰੋ। ਆਪਾਂ ਹੁਣ ਨਾਨਕ ਝੀਰੇ ਜਾ ਰਹੇ ਹਾਂ ਤੇ ਉੱਥੋਂ ਦੀ ਵੀਡੀਓ ਤੇ ਵੀਡੀਓ ਨਾਲ ਜੁੜੇ ਰਹਿਣਾ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਤੇ ਤੁਸੀਂ ਬਾਬਾ ਜੀ ਤੋਂ ਇਤਿਹਾਸ ਸੁਣ ਸਕਦੇ ਹੋ।
ਇਹ 180 ਕਿਲੋਮੀਟਰ ਦੇ ਲੰਬੇ ਰਸਤੇ ਦੇ ਵਿੱਚ ਸੰਗਤਾਂ ਦੇ ਲਈ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਦੇ ਕਾਰਨ ਸੰਗਤਾਂ ਨੂੰ ਨਾਨਕ ਝੀਰਾ ਸਾਹਿਬ ਜਾਂਦਿਆਂ ਬੜੀ ਮੁਸ਼ਕਲ ਹੁੰਦੀ ਸੀ। ਸੰਗਤਾਂ ਦੀਆਂ ਇਹਨਾਂ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ ਜੀ। ਹੁਣ ਇੱਥੇ ਗੁਰੂ ਮਹਾਰਾਜ ਜੀ ਦੇ ਲੰਗਰ 24 ਘੰਟੇ ਚੱਲਦੇ ਰਹਿੰਦੇ ਹਨ। ਸ਼੍ਰੀ ਹਜ਼ੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇਸ ਗੁਰੂ ਘਰ ਵਿੱਚ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਦਰਸ਼ਨਾਂ ਲਈ ਜਾਂਦੇ ਹਨ ਜੀ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ ਜੀ। ਚੱਲ ਰਹੀ ਸੇਵਾ ਦੇ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਨਹੀਂ ਇਕੱਠੀ ਕੀਤੀ ਜਾਂਦੀ, ਇਹ ਗੁਰੂ ਘਰ ਆਦਿ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦਾ ਹੈ ਜੀ। ਇਸ ਗੁਰੂ ਘਰ ਦੀ ਸੇਵਾ ਨੂੰ ਚਲਾ ਰਹੇ ਹਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਇਸ ਗੁਰੂ ਘਰ ਦੀ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਮਾਇਆ ਗੱਦੀ।
ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਹ ਵੀ ਰਸਤੇ 'ਚ ਹੀ ਗੁਰਦੁਆਰਾ ਸਾਹਿਬ ਆਉਂਦਾ ਹੈਗਾ।
ਸਤਿਨਾਮ ਸਤਿ।
ਹੋਰ ਗੁਰਦੁਆਰਾ ਸਾਹਿਬ ਭਾਈ ਸਾਹਿਬ ਸਿੰਘ ਜੀ ਦੇ ਪੰਜ ਪਿਆਰੇ ਹੋਏ ਆ, ਉਹਨਾਂ ਦਾ ਗੁਰਦੁਆਰਾ ਸਾਹਿਬ ਆ ਇਹ, ਜਿਹੜਾ ਰਸਤੇ 'ਚ ਆਉਂਦਾ ਹੈਗਾ। ਇੱਥੇ ਵੀ ਆਪਾਂ ਮੱਥਾ ਟੇਕ ਕੇ ਗਾਂਹ ਵਾਸਤੇ ਜਾਂਦੇ ਹਾਂ। ਇਹ ਭਾਈ ਸਾਹਿਬ ਸਿੰਘ ਜੀ ਦਾ ਸਥਾਨ, ਜਨਮ ਸਥਾਨ ਬਿਦਰ ਹੈ।
ਸਾਹਿਬ ਸਿੰਘ ਜੀ ਦਾ ਜਨਮ ਇਸੇ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕਾ ਦਾ ਹੈ ਜੀ।
ਇਹ ਉਹ ਗੁਰਦੁਆਰਾ ਸਾਹਿਬ ਤੁਸੀਂ ਇੱਥੋਂ ਦੇ ਇਤਿਹਾਸ ਨਾਲ ਵੀ ਜੁੜ ਸਕਦੇ ਹੋ।
ਜਦੋਂ 1699 ਦੀ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅੰਨਪੂਰਨਾ ਜੀ ਇੱਥੋਂ ਸ੍ਰੀ ਅਨੰਦਪੁਰ ਤਖਤ ਕੇਸਗੜ੍ਹ ਸਾਹਿਬ ਜਾ ਕੇ ਪੰਜਾਬੀਆਂ ਹਰਿਆਲੀ ਚੋਣ ਸਮੇਂ ਆਪਣਾ ਸੀਸ ਭੇਟ ਕੀਤਾ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਚਮਕੌਰ ਸਾਹਿਬ ਦੇ ਗੜ੍ਹੇ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਜੀ। ਆਪ ਆਪਣੀ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਫੋਟੋ ਤਾਂ ਕੱਢਤੀ।
ਤੇ ਇਹ ਗੁਰਦੁਆਰਾ ਸਾਹਿਬ ਹੈ ਨਾਨਕ ਝੀਰਾ, ਜਿੱਥੇ ਬਾਬਾ ਜੀ ਨੇ ਆਪਣੇ ਪੰਜੇ ਨਾਲ ਜਲ ਕੱਢਿਆ ਸੀ। ਇਹ ਉਹ ਗੁਰਦੁਆਰਾ ਸਾਹਿਬ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇਹ ਤੁਸੀਂ ਸਾਰਾ ਇਤਿਹਾਸ ਬਾਰੇ ਨਾਨਕ ਝੀਰੇ ਦੇ ਜਾਣ ਸਕਦੇ ਹੋ। ਸਾਰਾ ਇਤਿਹਾਸ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਪੌਜ਼ ਕਰਕੇ ਸਾਰਾ ਇਤਿਹਾਸ ਪੜ੍ਹ ਸਕਦੇ ਹੋ ਨਜ਼ਦੀਕ ਤੋਂ। ਤੇ ਦਰਸ਼ਨ ਕਰੋ ਜੀ ਨਾਨਕ ਝੀਰਾ ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਨਾਨਕ ਝੀਰਾ ਗੁਰਦੁਆਰਾ ਸਾਹਿਬ ਉੱਪਰ ਜਾ ਰਹੇ ਹਾਂ।
ਹਾਜ਼ਰੀ ਪ੍ਰਵਾਨ ਕਰਨ ਤੇ ਆਪਣੇ ਲੇਖੇ ਲਾਉਣ ਯਾਤਰਾ ਸਫਲੀ ਕਰਨ।
ਤੇ ਇਤਿਹਾਸ ਸੁਣੋ ਨਾਲ ਦੀ ਨਾਲ ਜੀ।
ਆਓ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਰੀ ਸੰਗਤ ਮੱਥਾ ਟੇਕ ਕਰਕੇ 2 ਮਿੰਟ ਬੈਠੋ ਜੀ। 2 ਮਿੰਟ ਬੈਠ ਕਰਕੇ ਸਾਰੇ ਇੱਥੇ ਦਾ ਇਤਿਹਾਸ ਸਰਵਣ ਕਰ ਲਓ ਜੀ। ਸਾਰੀ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਜਦੋਂ ਧਰਤੀ ਉੱਪਰ ਬਹੁਤ ਪਾਪ ਹੋ ਗਏ, ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਅਵਤਾਰ ਧਾਰਿਆ। ਸੰਸਾਰ ਵਿੱਚ ਨਜ਼ਰ ਮਾਰੀ ਤੇ ਦੇਖਿਆ ਬਾਝ ਗੁਰੂ ਡੁੱਬਾ ਜਗ ਸਾਰਾ। ਕਲ ਕਾਤੀ ਰਾਜੇ ਕਾਸਾਈ ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕੈ ਚੜਿਆ ਦੇ ਵਾਕ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਪੂਰਬ ਦਿਸ਼ਾ ਦੀ, ਦੂਜੀ ਉਦਾਸੀ ਦੱਖਣ ਦੇਸ਼ ਦੀ। ਅਨੇਕਾਂ ਭੁੱਲੀਆਂ ਰੂਹਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਾਬਾ ਜੀ ਦੱਖਣ ਵੱਲ ਪਧਾਰੇ। ਦੱਖਣ ਵਿੱਚ ਇੰਦੌਰ, ਬੁਰਹਾਨਪੁਰ, ਖੰਡਵਾ, ਓਮਕਾਰੇਸ਼ਵਰ ਤੇ ਸ੍ਰੀ ਹਜੂਰ ਸਾਹਿਬ ਹੁੰਦੇ ਹੋਏ ਇਸ ਬਿਦਰ ਦੀ ਧਰਤੀ ਤੇ ਚਰਨ ਪਾਏ। ਸੁੰਦਰ ਪਹਾੜੀ ਤੇ ਰਮਣੀਕ ਸਥਾਨ ਵੇਖ ਕੇ ਬਾਬਾ ਜੀ ਨੇ ਇਸ ਸਥਾਨ ਤੇ ਆਸਣ ਲਾਇਆ। ਉਸ ਵੇਲੇ ਇੱਥੇ ਕੁਝ ਫਕੀਰ ਰਹਿੰਦੇ ਸੀ, ਮੁਖੀ ਫਕੀਰ ਪੀਰ ਜਲਾਲੂਦੀਨ, ਜਿਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਸਤਤ ਸੁਣ ਰੱਖੀ ਸੀ। ਆਪਣੇ ਸਾਥੀਆਂ ਨੂੰ ਕਿਹਾ, ਸਾਥੀਓ, ਫਕੀਰੋ ਸੁਣ ਰਹੇ ਹੋ, ਅੱਜ ਇਸ ਪਹਾੜੀ ਦੇ ਇਸ ਜੰਗਲ ਵਿੱਚ ਰਬਾਬ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਰੱਬੀ ਨਾਦ ਸੁਣਾਈ ਦੇ ਰਿਹਾ ਹੈ। ਜਾਪਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਜਗਤ ਨੂੰ ਤਾਰਨ ਵਾਸਤੇ ਬ੍ਰਹਮਣ ਟੂਰ ਕਰ ਰਹੇ ਹਨ, ਇਸ ਬਿਦਰ ਦੀ ਧਰਤੀ ਤੇ ਚਰਨ ਪਾਏ। ਚਲੋ ਚੱਲ ਕੇ ਉਹਨਾਂ ਦੇ ਦਰਸ਼ਨ ਕਰੀਏ। ਆਪਣੇ ਸਾਥੀਆਂ ਸਮੇਤ ਉਹ ਬਾਬਾ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਏ। ਇਲਾਕੇ ਦੀ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਵੀ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਪੁੱਜ ਗਈ। ਦਰਸ਼ਨ ਕੀਤੇ, ਕਲੇਜੇ ਨੂੰ ਠੰਡ ਪੈ ਗਈ।
ਸਾਰਿਆਂ ਨੇ ਅਰਜ਼ੋਈ ਕੀਤੀ, ਬੇਨਤੀ ਕੀਤੀ, ਜੀ ਬਾਬਾ ਜੀਓ, ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਆਪ ਜੀ ਨੇ, ਇਸ ਧਰਤੀ ਤੇ ਚਰਨ ਪਾਏ ਹਨ। ਇਹ ਧਰਤੀ ਬੜੀ ਅਭਾਗੀ ਹੈ, ਇਸ ਧਰਤੀ 'ਚ ਪਾਣੀ ਨਹੀਂ, ਜੇ ਪਾਣੀ ਹੈ ਤਾਂ ਖਾਰਾ। 100-100, 150-150 ਫੁੱਟ ਡੂੰਘੇ ਤੋਂ ਪੁੱਟ ਕੇ ਵੀ ਮਿੱਠਾ ਪਾਣੀ ਨਹੀਂ ਮਿਲਦਾ। ਬਖਸ਼ਿਸ਼ ਕਰੋ, ਕੋਈ ਮਿੱਠੇ ਜਲ ਦਾ ਪ੍ਰਵਾਹ ਚਲਾਓ। ਸੋ ਇਤਿਹਾਸ ਦੱਸਦਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਪੀਰਾਂ ਫਕੀਰਾਂ ਦੀ ਤੇ ਆਈ ਸੰਗਤਾਂ ਦੀ ਬੇਨਤੀ ਨੂੰ ਸੁਣ ਕੇ ਸਤ ਕਰਤਾਰ ਆਖ ਕੇ ਆਪਣੇ ਸੱਜੇ ਪੈਰ ਦੀ ਖੜਾਂ ਇਸ ਪਹਾੜੀ ਨੂੰ ਛੁਵਾਈ। ਖੜਾਂ ਛੁਵਾਉਣ ਦੀ ਦੇਰ ਸੀ, ਅੰਮ੍ਰਿਤ ਚਸ਼ਮਾ ਫੁੱਟ ਪਿਆ। ਇਹ ਅੰਮ੍ਰਿਤ ਚਸ਼ਮਾ ਅੱਜ ਨਾਨਕ ਝੀਰਾ ਭਾਰਤ ਦਾ ਪੰਜਾ ਸਾਹਿਬ ਕਰਕੇ ਪ੍ਰਸਿੱਧ ਹੋ ਰਿਹਾ ਹੈ। ਸੰਗਤਾਂ ਬੜੀ ਸ਼ਰਧਾ ਨਾਲ ਇਸ ਧਾਰਮਿਕ ਸਥਾਨ ਤੇ ਹੁੰਮ ਹੁਮਾ ਕੇ ਦਰਸ਼ਨਾਂ ਲਈ ਪੁੱਜ ਰਹੀਆਂ ਹਨ। ਇਸ ਸਥਾਨ ਦੀ ਸੇਵਾ ਸਾਧ ਸੰਗਤ ਜੀ ਦੇ ਸਹਿਯੋਗ ਨਾਲ ਚੱਲ ਰਹੀ ਹੈ। ਗੁਰੂ ਜੀ ਦੇ ਅਟੁੱਟ ਲੰਗਰ ਵੀ ਚੱਲ ਰਹੇ ਹਨ। ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਲੰਗਰ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ 300 ਕਮਰਿਆਂ ਦੀ ਸੇਵਾ ਹੋ ਚੁੱਕੀ ਹੈ। ਦਰਸ਼ਨੀ ਡਿਉਢੀ ਦੀ ਵੀ ਸੇਵਾ ਹੋ ਚੁੱਕੀ ਹੈ ਅਤੇ ਦਰਬਾਰ ਸਾਹਿਬ ਦੀ ਵੀ ਸੇਵਾ ਹੋ ਚੁੱਕੀ ਹੈ ਜੀ। ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਹੋਰ ਵੀ ਬਹੁਤ ਸਾਰੇ ਉਪਰਾਲੇ ਚੱਲ ਰਹੇ ਹਨ। 2012 ਵਿੱਚ ਝੀਰਾ ਪ੍ਰਗਟ ਸਮਾਗਮ ਮਨਾਇਆ ਗਿਆ। ਇਸ ਖੁਸ਼ੀ ਵਿੱਚ ਗੁਰੂ ਘਰ ਵੱਲੋਂ ਗੁਰੂ ਨਾਨਕ ਹਸਪਤਾਲ ਖੋਲ੍ਹਿਆ ਗਿਆ, ਜੋ ਗਰੀਬ ਜਨਤਾ ਦੀ ਸੇਵਾ ਕਰ ਰਿਹਾ ਹੈ ਜੀ। ਗੁਰੂ ਘਰ ਵੱਲੋਂ ਗੁਰੂ ਨਾਨਕ engineering college, Guru Nanak high school ਅਤੇ ਗੁਰੂ ਨਾਨਕ ਟਕਸਾਲ ਵੀ ਚੱਲ ਰਹੀ ਹੈ ਅਤੇ ਗੁਰੂ ਘਰ ਦੇ ਅਟੁੱਟ ਲੰਗਰ ਵੀ ਚੱਲ ਰਹੇ ਹਨ। ਇਹ ਸਾਰੇ ਉਪਰਾਲੇ ਆਪ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਹਨ। ਸੰਗਤਾਂ ਪ੍ਰਤੀ ਬੇਨਤੀ ਹੈ, ਜਿਸ ਕਿਸੇ ਨੇ ਵੀ ਇਸ ਚੱਲ ਰਹੀ ਸੇਵਾ ਦੇ ਵਿੱਚ ਆਪਣੇ ਹਿੱਸੇ ਪਾਣੇ ਹੋਣ, ਦਾਸ ਕੋਲ ਸਟੇਜ ਲਾਗੇ ਲਿਖਾਰੀ ਸਿੰਘ ਬੈਠੇ ਹਨ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੀ ਯਾਤਰਾ ਤੇ ਆਪਣਾ ਜਨਮ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਡੀਓ ਉਹਨਾਂ ਵੀਡੀਓ ਕਾਰਨ ਨਹੀਂ ਬਣਾਈ ਕਿ ਆਪਾਂ ਤੁਹਾਨੂੰ ਵੀਡੀਓ ਵਿਖਾ ਸਕੀਏ। ਆਪਾਂ ਤੁਹਾਨੂੰ ਸੰਖੇਪ 'ਚ ਸਾਰੇ ਇਤਿਹਾਸ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਜੋ ਵੀ ਉੱਥੇ ਬਾਬਾ ਜੀ ਦੱਸਦੇ ਹੁੰਦੇ ਸੀ, ਆਪਾਂ ਤੁਹਾਨੂੰ ਸਾਰਾ ਇਤਿਹਾਸ ਸੁਣਾਉਂਦੇ ਹੁੰਦੇ ਸੀਗੇ। ਤੇ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤਾਂ ਜੋ ਕਿ ਸਾਰਿਆਂ ਨੂੰ ਇਤਿਹਾਸ ਬਾਰੇ ਪਤਾ ਚੱਲ ਸਕੇ ਤੇ ਇਸ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਜੋ ਵੀ ਰਹਿੰਦਾ ਹੈਗਾ ਦਰਸ਼ਨ ਕਰਕੇ ਆ ਸਕੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਹੈ। ਇਹ ਗੁਰਦੁਆਰਾ ਹੈਗਾ ਚਾਰ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਦਾ, ਚੌਥੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈਗਾ। ਤੇ ਜਿੱਥੇ ਜਹਾਜ਼ ਬਣਿਆ ਹੋਇਆ ਕਿ ਮਾਨਤਾ ਮੰਨੀ ਜਾਂਦੀ ਹੈ ਕਿ ਵੀ ਇੱਥੇ ਜ਼ਰੂਰ ਜਹਾਜ਼ 'ਤੇ ਚੜ੍ਹਦੇ ਆ, ਵੀ ਆਪਾਂ ਉੱਥੇ ਸੁਣਿਆ ਹੀ ਆ ਵੀ ਜਹਾਜ਼ 'ਤੇ ਜਾ ਕੇ ਜੋ ਚੜ੍ਹਦੇ ਹੈਗੇ ਆ ਤੇ ਬੱਚੇ ਬੁੱਚੇ ਸਾਰੇ ਤਸਵੀਰਾਂ ਕਰਾਉਣ ਲੱਗ ਪਏ।
ਇਹ ਉੱਥੇ ਸਾਰਾ ਬਣਿਆ ਹੋਇਆ, ਸਾਰੇ ਹੀ ਜਾ ਕੇ ਉੱਥੇ ਇਸ ਤਰ੍ਹਾਂ ਤਸਵੀਰਾਂ ਖਿਚਾ ਲੈਂਦੇ ਆ ਕਿ ਯਾਦਗਾਰੀ ਬਣੀ ਰਹੇ। ਉੱਥੇ ਇਸ ਤਰ੍ਹਾਂ ਸਾਰਾ ਬਣਿਆ ਹੋਇਆ ਹੈਗਾ। ਬਾਬਾ ਜੀ ਦੇ ਘੋੜੇ, ਹਾਥੀ, ਜਿੱਦਾਂ ਕਿ ਸ਼ੇਰ ਵਗੈਰਾ, ਮੋਰ ਵਗੈਰਾ ਸਾਰੇ ਬਣੇ ਹੋਏ ਆ। ਉਸੇ ਤਰ੍ਹਾਂ ਇਹ ਬਾਬਾ ਜ਼ੋਰਾਵਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ ਅਤੇ ਦੇਖੋ ਬਹੁਤ ਸੋਹਣਾ ਉੱਥੇ ਪੰਛੀ ਵਗੈਰਾ ਰੱਖੇ ਹੋਏ ਆ। ਗੁਰਦੁਆਰਾ ਸਾਹਿਬ ਦੇ ਅੰਦਰ ਹੀ ਬਹੁਤ ਪੰਛੀਆਂ ਨੂੰ ਪਾਲਿਆ ਪੋਸਿਆ ਜਾਂਦਾ ਹੈਗਾ ਅਤੇ ਬਹੁਤ ਵੱਡੀ ਜਗ੍ਹਾ ਬਣੀ ਹੋਈ ਹੈ। ਅਤੇ ਇੱਕ ਮੇਰੀ ਰਿਕੁਐਸਟ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈਗਾ ਅਤੇ ਚੈਨਲ ਨਾਲ ਜ਼ਰੂਰ ਜੁੜਨਾ ਹੈਗਾ। ਹੋਰ ਵੀ ਤੁਹਾਨੂੰ ਇਤਿਹਾਸਕ ਵੀਡੀਓ ਵਿਖਾਉਂਦੇ ਰਵਾਂਗੇ। ਅਤੇ ਇਹ ਅਸੀਂ ਵੀ ਉੱਪਰ ਜਾ ਕੇ ਜੋ ਕਿ ਥੋੜ੍ਹੀਆਂ ਬਹੁਤੀਆਂ ਕਲਿੱਪਸ ਬਣਾਈਆਂ ਸੀ, ਉਹ ਤੁਹਾਡੇ ਨਾਲ ਐਡ ਕਰਤੀਆਂ ਹੈਗੀਆਂ। ਚੱਲ ਵੀ ਯਾਦਗਾਰੀ ਵਜੋਂ ਰਹਿ ਜਾਂਦਾ। ਅਤੇ ਨਾਲ ਮੇਰੇ ਮਾਤਾ ਜੀ ਹੈਗੇ ਆ, ਮੰਮਾ ਜੀ। ਅਸੀਂ ਬਸ ਆਪਣੀ ਫੈਮਿਲੀ ਗਏ ਸੀ ਨਾਲ, ਉੱਥੇ ਹੋਰ ਫੈਮਲੀਆਂ ਮਿਲ ਜਾਂਦੀਆਂ ਹੈਗੀਆਂ, ਜਿੱਦਾਂ ਕਿ ਸਾਰੀਆਂ ਫੈਮਲੀਆਂ ਇਕੱਠੀਆਂ ਹੋ ਕੇ ਕਿਤੇ ਵੀ ਆਪਾਂ ਜਾ ਸਕਦੇ ਹਾਂ। ਅਤੇ ਤੁਸੀਂ ਵੀਡੀਓ ਵੇਖਣੀ ਹੈ ਅਤੇ ਪਸੰਦ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ ਅਤੇ ਇਤਿਹਾਸ ਚੰਗਾ ਲੱਗਿਆ ਅਤੇ ਉਸ ਬਾਰੇ ਵੀ ਆਪਣੇ ਨਾਲ ਜ਼ਰੂਰ ਆਪਣੀ ਰਾਏ ਸ਼ੇਅਰ ਕਰਨੀ ਹੈਗੀ ਆ। ਅਤੇ ਤੁਹਾਨੂੰ ਅੱਗੇ ਵੀ ਵੀਡੀਓ ਵਿਖਾਵਾਂਗੇ, ਇੱਕ ਦੋ ਵੀਡੀਓ ਬਸ ਰਹਿ ਗਈਆਂ ਹੈਗੀਆਂ ਅਤੇ ਉਹ ਵੀ ਦਿਖਾਵਾਂਗੇ।